ਮੇਰੇ ਆਨਰ ਨੂੰ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਹੂੰ
ਮੈਂ ਠੀਕ ਆ, ਮੈਂ ਇਮੋਸ਼ਨਲ ਹੋ ਸਕਦੀ ਹਾਂ, ਪਰ ਮੈਂ ਡਰਦੀ ਨਹੀਂ ਕਿਸੇ ਤੋਂ। ਸੱਟਾਂ ਲੱਗਣੀਆਂ ਅੱਡ ਗੱਲ ਹੁੰਦੀ ਆ, ਪਰ ਜਦੋਂ ਤੁਹਾਡੀ ਇੱਜ਼ਤ ਨੂੰ ਧੋਇਆ ਜਾਂਦਾ, ਤੁਹਾਡੀ ਚੁੰਨੀ ਖਿੱਚੀ ਜਾਂਦੀ ਆ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ ਉਹਨਾਂ ਨੇ ਦੇਖਿਆ ਨਹੀਂ ਵੀ ਅੱਗੇ ਲੇਡੀ ਹੈ, ਜੈਂਟਸ ਨੇ?
ਉਹਨਾਂ ਨੂੰ ਪਤਾ ਸੀਗਾ, ਇੰਟੈਂਸ਼ਨਲੀ ਮੇਰੇ ਤੇ ਅਟੈਕ ਕੀਤਾ ਗਿਆ ਆ। ਇਹ ਕੋਈ ਇਹ ਨਹੀਂਗਾ, ਇਹ it was planned. ਦੋ ਮਹੀਨਿਆਂ ਤੋਂ ਸੈਂਡ ਮਾਫੀਆ ਦੇ ਖਿਲਾਫ ਲੜ ਰਹੇ ਆ ਤੇ ਲੋਕਾਂ ਨਾਲ ਨਜਾਇਜ਼ ਹੁੰਦੀ ਹੈ, ਤੇ ਮੈਂ ਲੋਕਾਂ ਦਾ ਸਾਥ ਦੇਣ ਲਈ ਮੈਂ ਪਿੰਡ ਹੀ ਰਹਿ ਰਹੀ ਹਾਂ ਪਿਛਲੇ ਦੋ ਮਹੀਨਿਆਂ ਤੋਂ, ਵੀ ਮੈਂ ਲੋਕਾਂ ਦੇ ਨਾਲ ਖੜੀ ਹਾਂ, ਕਿਉਂਕਿ ਜਦੋਂ ਮੈਂ ਵਾਪਸ ਆਉਂਦੀ ਹਾਂ ਲੋਕਾਂ ਤੇ ਅਟੈਕ ਹੋ ਜਾਂਦਾ ਆ, ਪੁਲਿਸ ਪ੍ਰਸ਼ਾਸਨ ਤੰਗ ਕਰਦਾ ਆ ਐਕਸੀਅਨ ਨੂੰ।
ਹੂੰ ਹੂੰ ਇਹ
Then ਅਸੀਂ ਉਹਨਾਂ ਦੇ ਜਿਹੜੇ ਡਾਕੂਮੈਂਟਸ ਕਢਾਏ, ਉਹ ਤੋਂ ਕਲੀਅਰ ਸੀਗਾ ਕਿ ਉਹ ਸਾਡੇ ਰੋਡ ਤੋਂ ਜਾ ਹੀ ਨਹੀਂ ਸਕਦੇ ਹੈਗੇ।
ਹੂੰ
ਇਹਨਾਂ ਦੀ ਅੰਡਰਟੇਕਿੰਗ ਆ ਕਿ ਪਿੰਡ ਵਾਲਿਆਂ ਨੂੰ ਤਕਲੀਫ ਨਹੀਂ ਹੋਊਗੀ। ਫਿਰ ਪਿੰਡ ਵਾਲਿਆਂ ਨੂੰ ਅਸੀਂ ਲੀਗਲੀ ਚੱਲੇ ਕਿ ਸਾਨੂੰ ਤਕਲੀਫ ਹੋ ਰਹੀ ਆ, ਤੇ ਉਹਨਾਂ ਨੇ ਸਾਡੀ ਇੱਕ ਵਾਰ ਤਾਂ ਮੰਗਾਂ ਮੰਨ ਲਈਆਂ ਸੀ, ਪ੍ਰੋਟੈਸਟ ਤੋਂ ਉੱਠ ਗਏ। ਬਾਅਦ ਚ ਫਿਰ ਉਹਨਾਂ ਨੇ ਉਹੀ ਕੰਮ ਸ਼ੁਰੂ ਕਰਤਾ।
ਐਡਮਿਨਿਸਟ੍ਰੇਸ਼ਨ ਨੇ
ਐਡਮਿਨਿਸਟ੍ਰੇਸ਼ਨ ਨੇ ਐਫ ਆਈ ਆਰ ਹੋਈਆਂ ਸੀਗੀਆਂ, ਇਹ ਵੀ ਕਿਹਾ ਵੀ ਕੈਂਸਲ ਕਰਾਂਗੇ, ਬਟ ਕੋਈ ਐਫ ਆਈ ਆਰ ਕੈਂਸਲ ਨਹੀਂ ਹੋਈ।
ਹੂੰ
ਈਵਨ ਮੈਨੂੰ ਦਬਾਉਣ ਲਈ ਮੇਰੇ ਬ੍ਰਦਰ ਦੇ ਉੱਤੇ ਵੀ ਆਰਮਡ ਐਕਟ ਦਾ ਕੀਤਾ ਗਿਆ, ਜੋ ਸਿਰਫ ਦੋ ਦਿਨ ਲਈ ਇੰਡੀਆ ਆਇਆ ਸੀਗਾ। ਟਿੱਪਰ ਦੀ ਫਿਟਨੈਸ ਐਕਸਪਾਇਰ ਸੀਗੀ, ਜਿਹੜਾ ਟਿੱਪਰ ਸੀਗਾ ਉਹ ਉੜੀਸਾ ਨੰਬਰ ਸੀਗਾ, ਤੇ ਉਹਦੀ ਜਿਹੜਾ ਡਰਾਈਵਰ ਚਲਾ ਰਿਹਾ ਸੀਗਾ ਉਹਦੇ ਕੋਲ ਕੋਈ ਪਰਮਿਟ ਨਹੀਂ ਸੀਗਾ, ਔਰ ਜਿਹੜਾ ਡਰਾਈਵਰ ਚਲਾ ਰਿਹਾ ਸੀ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ।
ਹੂੰ ਹੂੰ
ਤੇ ਅਸੀਂ ਵਿਰੋਧ ਕੀਤਾ ਕਿ ਇਹ ਲੀਗਲੀ ਸਾਊਂਡ ਨਹੀਂ ਹੈਗਾ, ਤੁਸੀਂ ਵਾਪਸ ਮੁੜੋ ਤੇ ਉੱਥੋਂ ਨਹੀਂ ਲੰਘ ਸਕਦੇ, because ਉਹ ਉਹਨਾਂ ਦੀ ਪ੍ਰਾਈਵੇਟ ਪ੍ਰਾਪਰਟੀ, ਉਹ ਰੋਡ ਉਹਨਾਂ ਦਾ ਬਾਏ ਕੀਤਾ ਸੀਗਾ।
ਹੂੰ ਹੂੰ
ਬਟ ਉਹਨਾਂ ਨੇ ਕੀ ਕੀਤਾ, ਇੱਕਦਮ ਆ ਕੇ ਸਾਡੇ ਤੇ ਅਟੈਕ ਕਰਤਾ
ਇਹ ਉਦੋਂ ਹੋਇਆ ਅਟੈਕ ਤੁਹਾਡੇ?
ਜੀ। ਉਦੋਂ ਅਟੈਕ ਹੋਇਆ, ਪਤਾ ਹੀ ਨਹੀਂ ਲੱਗਿਆ ਕਿਵੇਂ, ਕਿੱਧਰੋਂ ਕੌਣ ਪੁੱਲ ਕਰਕੇ ਲੈ ਗਿਆ। ਦੋ ਵਾਰ ਮੈਨੂੰ ਘੜੀਸ ਕੇ ਲੈ ਕੇ ਗਏ, ਪਿੰਡ ਵਾਲੇ ਅੰਦਰ ਲੈ ਗਏ, ਫਿਰ ਮੇਰਾ ਫੋਨ ਸਿੱਟਤਾ, ਘੜੀਸ ਕੇ ਲੈ ਗਏ ਬਸ।
ਹੂੰ
ਤੇ ਫਿਰ ਕੀ ਹੋਇਆ ਕਿ ਜਦੋਂ ਮੈਂ ਜਾਣ ਲੱਗੀ ਤਾਂ ਉਹਨਾਂ ਨੇ ਮੇਰੇ ਸਿਰ ਦੇ ਉੱਤੇ ਮਾਰਨ ਲੱਗੇ ਸੀਗੇ ਕਿਰਪਾਨ ਦੇ ਨਾਲ, ਤੇ ਮੇਰੀ ਬਾਂਹ ਦੇ ਉੱਤੇ ਲੱਗ ਗਈ,
ਇਹ ਉਦੋਂ ਇੰਨੀਆਂ ਸੱਟਾਂ ਇੱਕ ਤੁਹਾਡਾ ਵੀਡੀਓ ਕੁਝ ਦਿਨ ਪਹਿਲਾਂ ਅ, ਦੇਖਿਆ ਸੀਗਾ ਜਿਹੜਾ ਜਿਹ ਚ ਪੁਲਿਸ ਨਾਲ ਬਹਿਸ ਰਹੇ ਸੀ, ਇਹ ਉਹੀ ਉਹੀ ਇਨਸੀਡੈਂਟ ਹੈ?
ਉਦੋਂ ਲੱਗੀਆਂ। ਉਹ ਉਹ ਸੀ ਉਹੀ ਉਹੀ ਇਨਸੀਡੈਂਟ ਆ। ਉਹ ਮੱਤੇਵਾੜ ਦਾ ਚੌਂਕੀ ਇੰਚਾਰਜ ਆ, ਉਹ ਮੁੰਡਿਆਂ ਦਾ ਬੰਦਾ ਆ।
ਹੂੰ
ਉਹ ਬਾਕੀ ਸਾਰੇ ਦੇਖੋ ਪੁਲਿਸ ਦੀ ਟਰਾਂਸਫਰ ਹੋ ਗਈ, S H O, C P, A C P, D C P ਸਾਰੇ ਬਦਲ ਗਏ, ਬਟ ਉਹ ਚੌਂਕੀ ਇੰਚਾਰਜ ਨਹੀਂ ਬਦਲਿਆ।
ਹੂੰ ਹੂੰ ਸਿਮਰਨ ਕੌਰ ਗਿੱਲ, ਹਾਲਾਂਕਿ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਆਮ ਦੇਖਦੇ ਹੋ ਉਹਨਾਂ ਦੇ, ਕਿਉਂਕਿ ਸੋਸ਼ਲ ਐਕਟਿਵਿਸਟ ਦੇ ਤੌਰ ਦੇ ਉੱਤੇ ਵਿਚਰਦੇ ਨੇ, ਤੇ ਇੱਕ ਜਿਹੜਾ ਮਾਮਲਾ ਜਿਵੇਂ ਸਾਹਮਣੇ ਆਇਆ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜਾ ਉਹਨਾਂ ਦੇ ਸੱਟਾਂ ਨੇ ਜਿਹੜੀਆਂ ਉਹ ਵੀ ਲੱਗੀਆਂ ਨੇਗੀਆਂ।
ਹੋ ਗਈ।
ਮੈਮ, ਪੂਰਾ ਮਾਮਲਾ ਕੀ ਹੋਇਆ ਸੀ? ਤੁਸੀਂ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਤੁਹਾਡੇ ਕਾਫੀ ਟਾਂਕੇ ਲੱਗੇ?
ਪਿਛਲੇ ਦੋ ਮਹੀਨਿਆਂ ਤੋਂ ਸੈਂਡ ਮਾਫੀਆ ਦੇ ਖਿਲਾਫ ਲੜ ਰਹੇ ਆ ਤੇ ਲੋਕਾਂ ਨਾਲ ਨਜਾਇਜ਼ ਹੁੰਦੀ ਹੈ, ਤੇ ਮੈਂ ਲੋਕਾਂ ਦਾ ਸਾਥ ਦੇਣ ਲਈ ਮੈਂ ਪਿੰਡ ਹੀ ਰਹਿ ਰਹੀ ਹਾਂ ਪਿਛਲੇ ਦੋ ਮਹੀਨਿਆਂ ਤੋਂ, ਵੀ ਮੈਂ ਲੋਕਾਂ ਦੇ ਨਾਲ ਖੜੀ ਹਾਂ, ਕਿਉਂਕਿ ਜਦੋਂ ਮੈਂ ਵਾਪਸ ਆਉਂਦੀ ਹਾਂ ਲੋਕਾਂ ਤੇ ਅਟੈਕ ਹੋ ਜਾਂਦਾ ਆ, ਪੁਲਿਸ ਪ੍ਰਸ਼ਾਸਨ ਤੰਗ ਕਰਦਾ ਆ ਐਕਸੀਅਨ ਨੂੰ।
ਹੂੰ ਹੂੰ ਇਹ ਇਹ ਉੱਥੇ ਤੁਹਾਨੂੰ ਪਹਿਲਾਂ ਵੀ ਪਤਾ ਲੱਗਿਆ ਸੀ, ਕਾਫੀ ਟਾਈਮ ਤੋਂ ਚੱਲ ਰਿਹਾ ਜਾਂ?
ਕਾਫੀ ਟਾਈਮ ਤੋਂ ਇਹ ਚੀਜ਼ ਚੱਲ ਰਹੀ ਆ, ਲੋਕ ਪਰੇਸ਼ਾਨ ਸੀਗੇ। ਪਹਿਲਾਂ ਪੰਚਾਇਤਾਂ ਦੂਜੀਆਂ ਸੀਗੀਆਂ, ਜਦੋਂ ਦੀ ਨਵੀਂ ਪੰਚਾਇਤ ਆਈ ਆ, ਇਹ ਨਿਊਟਰਲ ਆ, ਕਿਸੇ ਪਾਰਟੀ ਨਾਲ ਨਹੀਂ ਜੁੜੀ ਹੋਈ, ਤਾਂ ਉਦੋਂ ਤੋਂ ਮਿਲ ਕੇ ਅਸੀਂ ਇੱਕ ਪੀਡਬਲਯੂਡੀ ਤੋਂ ਲੈਟਰ ਲਈ, ਲੈਟਰ 'ਚ ਲਿਖਿਆ ਹੋਇਆ ਕਿ ਸਾਡੀ ਰੋਡ ਜਿਹੜੀ ਹੈਗੀ ਆ ਪਬਲਿਕ ਯੂਟਿਲਿਟੀ ਵਾਲੀ ਰੋਡ ਹੈ ਤੇ ਮਈਨਿੰਗ ਨਹੀਂ ਚੱਲ ਸਕਦੀ, ਮਈਨਿੰਗ ਵਾਲੇ ਵਹੀਕਲ ਨਹੀਂ ਜਾ ਸਕਦੇ।
ਹੂੰ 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 ਹੂੰ
then ਅਸੀਂ ਉਹਨਾਂ ਦੇ ਜਿਹੜੇ ਡਾਕੂਮੈਂਟਸ ਕਢਾਏ, ਉਹ ਤੋਂ ਕਲੀਅਰ ਸੀਗਾ ਕਿ ਉਹ ਸਾਡੇ ਰੋਡ ਤੋਂ ਜਾ ਹੀ ਨਹੀਂ ਸਕਦੇ ਹੈਗੇ।
ਹੂੰ
ਇਹਨਾਂ ਦੀ ਅੰਡਰਟੇਕਿੰਗ ਆ ਕਿ ਪਿੰਡ ਵਾਲਿਆਂ ਨੂੰ ਤਕਲੀਫ ਨਹੀਂ ਹੋਊਗੀ। ਫਿਰ ਪਿੰਡ ਵਾਲਿਆਂ ਨੂੰ ਅਸੀਂ ਲੀਗਲੀ ਚੱਲੇ ਕਿ ਸਾਨੂੰ ਤਕਲੀਫ ਹੋ ਰਹੀ ਆ, ਤੇ ਉਹਨਾਂ ਨੇ ਸਾਡੀ ਇੱਕ ਵਾਰ ਤਾਂ ਮੰਗਾਂ ਮੰਨ ਲਈਆਂ ਸੀ, ਪ੍ਰੋਟੈਸਟ ਤੋਂ ਉੱਠ ਗਏ। ਬਾਅਦ ਚ ਫਿਰ ਉਹਨਾਂ ਨੇ ਉਹੀ ਕੰਮ ਸ਼ੁਰੂ ਕਰਤਾ।
ਐਡਮਿਨਿਸਟ੍ਰੇਸ਼ਨ ਨੇ
ਐਡਮਿਨਿਸਟ੍ਰੇਸ਼ਨ ਨੇ ਐਫ ਆਈ ਆਰ ਹੋਈਆਂ ਸੀਗੀਆਂ, ਇਹ ਵੀ ਕਿਹਾ ਵੀ ਕੈਂਸਲ ਕਰਾਂਗੇ, ਬਟ ਕੋਈ ਐਫ ਆਈ ਆਰ ਕੈਂਸਲ ਨਹੀਂ ਹੋਈ।
ਹੂੰ
ਈਵਨ ਮੈਨੂੰ ਦਬਾਉਣ ਲਈ ਮੇਰੇ ਬ੍ਰਦਰ ਦੇ ਉੱਤੇ ਵੀ ਆਰਮਡ ਐਕਟ ਦਾ ਕੀਤਾ ਗਿਆ, ਜੋ ਸਿਰਫ ਦੋ ਦਿਨ ਲਈ ਇੰਡੀਆ ਆਇਆ ਸੀਗਾ।
ਹੂੰ
ਤੇ ਫਿਰ ਕੀ ਹੋਇਆ ਕਿ ਹੁਣ ਫਿਰ ਜਦੋਂ ਸਾਨੂੰ ਲੱਗਿਆ ਵੀ ਕੁਝ ਵੀ ਨਹੀਂ ਹੋ ਰਿਹਾ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਸ਼ੁਰੂ ਕਰਤਾ ਵੀ ਲੋਕ ਜਾਗਰੂਕ ਹੋਣਗੇ, ਲੋਕ ਆਪਣੇ ਆਪ।
ਹੂੰ
ਤਾਂ ਸਾਡੀ ਜੁਝਾਰ ਵੈਲਫੇਅਰ ਐਸੋਸੀਏਸ਼ਨ ਨੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਕਿ ਈਸੀ ਕੀ ਹੁੰਦੀ ਆ, ਸੈਂਡ ਮਾਫੀਆ ਕੀ ਆ, ਪ੍ਰੋਟੈਸਟ ਸੌਰੀ ਇਹਨਾਂ ਦੀਆਂ ਪ੍ਰੋਵੀਜ਼ਨਸ ਕੀ ਆ, ਐਕਟ ਕੀ ਕਹਿੰਦਾ ਆ, ਪਾਲਿਸੀਜ਼ ਕੀ ਕਹਿੰਦੀ ਆ, ਲੋਕਾਂ ਨੂੰ ਜਾਗਰੂਕ ਕਰਨ ਲੱਗ ਗਏ।
ਹੂੰ ਹੂੰ ਹੂੰ
ਤਾਂ ਜਦੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਗਦਾਪੁਰ ਨਾਮ ਦਾ ਪਿੰਡ ਆ, ਸਾਡੇ ਪਿੰਡ ਦੇ ਨਾਲ ਹੀ ਆ, ਅਸੀਂ ਉੱਥੇ ਜਾਗਰੂਕ ਕਰਨ ਲਈ ਸੈਮੀਨਾਰ ਸੀ ਸਾਡਾ ਛੇ ਵਜੇ।
ਹੂੰ ਹੂੰ
ਸੈਮੀਨਾਰ ਤੇ ਪਹੁੰਚੇ ਹਾਂ, ਇੱਕ ਮੈਨੂੰ ਕਾਲ ਆ ਗਈ, ਮੇਰਾ ਕਲਾਸਮੇਟ ਸੀਗਾ, ਉਹਦੀ ਮਦਰ ਦੇ ਨਾਲ ਬਦਤਮੀਜ਼ੀ ਕਰ ਰਹੇ ਸੀਗੇ, ਮੇਰੇ ਨਾਲ ਸਕੂਲ ਤੋਂ ਪੜਿਆ ਹੋਇਆ ਸੀ ਲੜਕਾ।
ਹੂੰ
ਉਹਦੀ ਮਦਰ ਅੱਸੀ ਸਾਲ ਦੇ ਆ, ਉਹ ਉਹਨਾਂ ਦੇ ਪੈਰ ਤੇ ਸੱਟ ਲੱਗੀ ਆ, ਉਹਨਾਂ ਨੇ ਇੱਕ ਟਿੱਪਰ ਰੋਕਿਆ ਹੋਇਆ ਸੀ।
ਹੂੰ
ਟਿੱਪਰ ਦੀ ਫਿਟਨੈਸ ਐਕਸਪਾਇਰ ਸੀਗੀ, ਜਿਹੜਾ ਟਿੱਪਰ ਸੀਗਾ ਉਹ ਉੜੀਸਾ ਨੰਬਰ ਸੀਗਾ ਤੇ ਉਹਦੀ ਜਿਹੜਾ ਡਰਾਈਵਰ ਚਲਾ ਰਿਹਾ ਸੀਗਾ ਉਹਦੇ ਕੋਲ ਕੋਈ ਪਰਮਿਟ ਨਹੀਂ ਸੀਗਾ ਔਰ ਜਿਹੜਾ ਡਰਾਈਵਰ ਚਲਾ ਰਿਹਾ ਸੀ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ।
ਹੂੰ ਹੂੰ
ਤੇ ਅਸੀਂ ਵਿਰੋਧ ਕੀਤਾ ਕਿ ਇਹ ਲੀਗਲੀ ਸਾਊਂਡ ਨਹੀਂ ਹੈਗਾ, ਤੁਸੀਂ ਵਾਪਸ ਮੁੜੋ ਤੇ ਉੱਥੋਂ ਨਹੀਂ ਲੰਘ ਸਕਦੇ, because ਉਹ ਉਹਨਾਂ ਦੀ ਪ੍ਰਾਈਵੇਟ ਪ੍ਰਾਪਰਟੀ, ਉਹ ਰੋਡ ਉਹਨਾਂ ਦਾ ਬਾਏ ਕੀਤਾ ਸੀਗਾ।
ਹੂੰ ਹੂੰ
ਬਟ ਉਹਨਾਂ ਨੇ ਕੀ ਕੀਤਾ, ਇੱਕਦਮ ਆ ਕੇ ਸਾਡੇ ਤੇ ਅਟੈਕ ਕਰਤਾ ਜੀ।
ਇਹ ਉਦੋਂ ਹੋਇਆ ਅਟੈਕ ਤੁਹਾਡੇ ਤੇ?
ਉਦੋਂ ਅਟੈਕ ਹੋਇਆ, ਪਤਾ ਹੀ ਨਹੀਂ ਲੱਗਿਆ ਕਿਵੇਂ ਕਿੱਧਰੋਂ ਕੌਣ ਪੁੱਲ ਕਰਕੇ ਲੈ ਗਿਆ। ਦੋ ਵਾਰ ਮੈਨੂੰ ਘੜੀਸ ਕੇ ਲੈ ਕੇ ਗਏ, ਪਿੰਡ ਵਾਲੇ ਅੰਦਰ ਲੈ ਗਏ, ਫਿਰ ਮੇਰਾ ਫੋਨ ਸਿੱਟਤਾ, ਘੜੀਸ ਕੇ ਲੈ ਗਏ ਬਸ।
ਹੂੰ
ਤੇ ਫਿਰ ਕੀ ਹੋਇਆ ਕਿ ਜਦੋਂ ਮੈਂ ਜਾਣ ਲੱਗੀ ਤਾਂ ਉਹਨਾਂ ਨੇ ਮੇਰੇ ਸਿਰ ਦੇ ਉੱਤੇ ਮਾਰਨ ਲੱਗੇ ਸੀਗੇ ਕਿਰਪਾਨ ਦੇ ਨਾਲ ਤੇ ਮੇਰੀ ਬਾਂਹ ਦੇ ਉੱਤੇ ਲੱਗ ਗਈ, ਉਦੋਂ ਲੱਗੀਆਂ।
ਇਹ ਉਦੋਂ ਇੰਨੀਆਂ ਸੱਟਾਂ ਤੁਹਾਡੇ ਲੱਗੀਆਂ। ਇੱਕ ਤੁਹਾਡਾ ਵੀਡੀਓ ਕੁਝ ਦਿਨ ਪਹਿਲਾਂ ਦੇਖਿਆ ਸੀਗਾ ਜਿਹੜਾ ਜਿਹ ਚ ਪੁਲਿਸ ਨਾਲ ਬਹਿਸ ਰਹੇ ਸੀ, ਇਹ ਉਹੀ ਉਹੀ ਇਨਸੀਡੈਂਟ ਹੈ?
ਉਹ ਉਹ ਸੀ ਉਹੀ ਉਹੀ ਇਨਸੀਡੈਂਟ ਆ। ਉਹ ਮੱਤੇਵਾੜ ਦਾ ਚੌਂਕੀ ਇੰਚਾਰਜ ਆ, ਉਹ ਮੁੰਡਿਆਂ ਦਾ ਬੰਦਾ ਆ।
ਹੂੰ
ਉਹ ਬਾਕੀ ਸਾਰੇ ਦੇਖੋ ਪੁਲਿਸ ਦੀ ਟਰਾਂਸਫਰ ਹੋ ਗਈ, S H O, C P, A C P, D C P ਸਾਰੇ ਬਦਲ ਗਏ, ਬਟ ਉਹ ਚੌਂਕੀ ਇੰਚਾਰਜ ਨਹੀਂ ਬਦਲਿਆ।
ਹੂੰ ਹੂੰ ਹੁਣ ਦੱਸਣ ਆਏ ਸੀਗੇ ਵਿੱਚ ਹੀ ਜਦੋਂ ਆਪਾਂ ਗੱਲ ਸ਼ੁਰੂ ਕਰੀ ਹੈ ਵੀ ਐਫ ਆਈ ਆਰ ਸ਼ਾਇਦ ਹੋ ਗਈ ਹੈ ਤੁਹਾਡੇ ਮਾਮਲੇ ਦੇ ਵਿੱਚ, ਗਵਰਨਰ ਸਾਹਿਬ ਕੋਲ ਪਹੁੰਚੇ ਸੀ।
ਸ਼ਾਇਦ ਮੈਨੂੰ ਸੁਣਨ ਚ ਆਇਆ, ਮੈਨੂੰ ਇਹ ਨਹੀਂ ਪਤਾ ਹੋ ਗਈ ਕਿ ਨਹੀਂ, ਬਟ ਮੈਨੂੰ ਪਤਾ ਲੱਗਿਆ ਕਹਿੰਦੇ ਹੋ ਗਈ ਐਫ ਆਈ ਆਰ।
ਹੂੰ ਹੂੰ
ਦੇਖਦੇ ਹਾਂ ਸਹੀ ਧਾਰਾਵਾਂ ਨਾਲ ਹੋਈ ਆ ਕਿ ਨਹੀਂ ਹੋਈ, ਕਿਉਂਕਿ ਕਿਸ ਤਰੀਕੇ ਨਾਲ ਮੇਰੀ ਮੇਰੇ they have outraged my modesty, ਮੇਰੇ ਆਨਰ ਨੂੰ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਹੂੰ ਹੂੰ
ਮੈਂ ਠੀਕ ਆ, ਮੈਂ ਇਮੋਸ਼ਨਲ ਹੋ ਸਕਦੀ ਹਾਂ, ਪਰ ਮੈਂ ਡਰਦੀ ਨਹੀਂ ਕਿਸੇ ਤੋਂ।
ਹੂੰ
ਸੱਟਾਂ ਲੱਗਣੀਆਂ ਅੱਡ ਗੱਲ ਹੁੰਦੀ ਆ, ਪਰ ਜਦੋਂ ਤੁਹਾਡੀ ਇੱਜ਼ਤ ਨੂੰ ਧੋਇਆ ਜਾਂਦਾ, ਤੁਹਾਡੀ ਚੁੰਨੀ ਖਿੱਚੀ ਜਾਂਦੀ ਆ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ ਉਹਨਾਂ ਨੇ ਦੇਖਿਆ ਨਹੀਂ ਵੀ ਅੱਗੇ ਲੇਡੀ ਹੈ, ਜੈਂਟਸ ਨੇ?
ਉਹਨਾਂ ਨੂੰ ਪਤਾ ਸੀਗਾ, ਇੰਟੈਂਸ਼ਨਲੀ ਮੇਰੇ ਤੇ ਅਟੈਕ ਕੀਤਾ ਗਿਆ ਆ, ਇਹ ਕੋਈ ਇਹ ਨਹੀਂਗਾ, ਇਹ it was planned.
ਚਲੋ ਖੈਰ, ਬਹੁਤ ਧੰਨਵਾਦ ਤੁਹਾਡਾ। ਤੇ ਇਸ ਪੂਰੇ ਮਾਮਲੇ ਦੇ ਵਿੱਚ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਨਾਲ ਇਸ ਪੂਰੇ ਮਾਮਲੇ ਤੋਂ ਹੁਣ ਅੱਗੇ ਵਧਿਆ ਤਾਂ ਵਿੱਚ ਜਾਣਕਾਰੀ ਦੇ ਕੇ ਗਏ ਸੀਗੇ ਭਾਈ ਸਾਹਿਬ ਕਿ ਮਾਮਲਾ ਦਰਜ ਹੋ ਗਿਆ, ਪਰ ਗਵਰਨਰ ਹਾਊਸ ਪਹੁੰਚੇ ਸੀਗੇ ਜਿਸੇ ਮੰਗ ਨੂੰ ਲੈ ਕੇ ਕਿ ਮਾਮਲਾ ਦਰਜ ਨਹੀਂ ਹੋਇਆ ਉਹ ਕੀਤਾ ਜਾਵੇ। ਤੇ ਦੂਜੇ ਹੀ ਜਿਵੇਂ ਦੇ ਨਾਲ ਕਹਿੰਦੇ ਆਖਰ ਇਹ ਪੂਰਾ ਮਾਮਲਾ ਅੱਗੇ ਵਧਿਆ ਤਾਂ ਮੈਂ ਆਖਰ ਤੱਕ ਲੜਾਈ ਲੜੂੰਗੀ, ਕਿਉਂਕਿ ਮੈਨੂੰ ਟਾਰਗੇਟ ਕਰਿਆ ਗਿਆ, ਮੇਰੀ ਇੱਜ਼ਤ ਨੂੰ ਹੱਥ ਪਾਇਆ ਗਿਆ। ਤੇ ਦੂਜੇ ਪਾਸੇ ਸਭ ਤੋਂ ਵੱਡੀ ਗੱਲ ਕਿ ਜਿਹੜਾ ਮਈਨਿੰਗ ਨੂੰ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਸੀ, ਕਹਿੰਦੇ ਮੇਨ ਇੰਟੈਂਸ਼ਨਲੀ ਇਸ ਕਰਕੇ ਸਾਨੂੰ ਪਿੱਛੇ ਰੋਕਣ ਦੀ ਕੋਸ਼ਿਸ਼ ਕਰੀ ਕਿ ਅਸੀਂ ਅੱਗੇ ਨੂੰ ਆਪਦੀ ਆਵਾਜ਼ ਬੁਲੰਦ ਨਾ ਕਰੀਏ। ਇਸ ਪੂਰੇ ਮਾਮਲੇ 'ਚ ਵੀ ਜੇ ਦੇਖਿਆ ਜਾਵੇ ਤਾਂ ਜਦੋਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਉਂਦਾ, ਬੇਹੱਦ ਜ਼ਰੂਰੀ ਹੁੰਦਾ ਕਿ ਇਨਵੈਸਟੀਗੇਸ਼ਨ ਹੋਵੇ ਤੇ ਸੱਚ ਸਾਹਮਣੇ ਆਵੇ ਕਿ ਆਖਰ ਪੂਰਾ ਇਨਸੀਡੈਂਟ ਕੀ ਹੋਇਆ, ਕੌਣ ਦੋਸ਼ੀ ਆ ਤੇ ਕੌਣ ਗੁਨਾਹਗਾਰ ਆ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.